ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਦੀ ਵੀਡੀਓ ਜੀ ਆਪਾਂ ਸ਼ਾਮ ਤੋਂ ਸ਼ੁਰੂ ਕਰ ਰਹੇ ਹਾਂ। ਟਾਈਮ ਹੋ ਗਿਆ ਜੀ ਸ਼ਾਮ ਦਾ ਛੇ ਵਜੇ ਦਾ, ਤੇ ਆਪਾਂ ਆਏ ਸੀ ਜੀ ਛੱਤ ਤੇ। ਤੁਹਾਨੂੰ ਥੋੜ੍ਹਾ ਜਿਹਾ ਖੇਤਾਂ ਦਾ ਵਿਊ ਦਿਖਾ ਰਹੇ ਹਾਂ, ਹਨਾ। ਹੁਣ ਖੇਤਾਂ 'ਚ ਜਾਣ ਨੂੰ ਮਨ ਨਹੀਂ ਕਰਦਾ, ਆਪਾਂ ਗਰਮੀ ਬਹੁਤ ਹੈ, ਇਸ ਕਰਕੇ ਆਪਾਂ ਕਦੇ ਹੀ ਨਹੀਂ ਗਏ ਹੁਣ ਝੋਨੇ ਨੂੰ ਗੇੜਾ ਗੂੜਾ ਮਾਰਨ। ਤੇ ਜਦੋਂ ਵੀ ਗਏ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਤੇ ਆਪਾਂ ਤੁਹਾਨੂੰ ਜੀ ਉੱਪਰੋਂ ਹੀ ਦਿਖਾ ਦਿੰਦੇ ਹਾਂ ਥੋੜ੍ਹਾ ਜਿਹਾ, ਹਨਾ। ਝੋਨੇ ਹੁਣ ਨਿਸਰਨ ਨੂੰ ਤਿਆਰ ਨੇ। ਸਾਡੇ ਇਲਾਕੇ ਦੇ ਵਿੱਚ ਥੋੜ੍ਹੇ ਜਿਹੇ ਝੋਨੇ ਆ ਜਿਹੜੇ ਲੇਟ ਲੱਗਦੇ ਆ, ਤੇ ਇਸ ਕਰਕੇ ਕੁਝ ਜਗ੍ਹਾ ਤੇ ਤਾਂ ਝੋਨਾ ਬਸ ਤਿਆਰ ਹੀ ਏ, ਨਿਸਰਾ ਖੜਾ ਏ, ਤੇ ਕੁਛ ਜਗ੍ਹਾ ਤੇ ਹਾਲੇ ਨਹੀਂ ਨਿਸਰਿਆ। ਤੇ ਇੱਧਰ ਬੱਚੇ ਮਸਤੀ ਕਰ ਰਹੇ ਨੇ, ਤੇ ਮੈਂ ਆ ਪਾਣੇ ਨੇ ਗੋਹੇ ਵਿੱਚ ਗੱਟਿਆਂ ਦੇ, ਖਰਾਬ ਕਰਤੀਆਂ ਸੀ। ਤੇ ਹੁਣ ਆਪਾਂ ਸੁੱਕਣੇ ਪਾਈਆਂ ਸੀ, ਵਾਹਵਾ ਦਿਨ ਹੋ ਗਏ ਨੇ, ਧੁੱਪ ਲੱਗਦੀ ਰਹੀ ਏ। ਤੇ ਜਿੰਨੇ ਕੁ ਸੁੱਕ ਗਏ ਨੇ ਆਪਾਂ ਪਾ ਲੈਂਦੇ ਹਾਂ ਗੱਟਿਆਂ 'ਚ, ਤੇ ਬਾਕੀ ਦੇ ਬਾਅਦ 'ਚ ਤਾਂ ਹੋਰ ਸੁੱਕਣੇ ਪਾਵਾਂਗੇ ਕੱਲ੍ਹ ਨੂੰ। ਤੇ ਪਹਿਲਾਂ ਤਾਂ ਜੀ ਮੈਂ ਪਾ ਤਾਂ ਲਏ ਸੀ, ਦੋ ਗੱਟੇ ਭਰੇ ਸੀ ਗੋਹਿਆਂ ਦੇ, ਤੇ ਉਹ ਮੈਂ ਲੈ ਗਈ ਸੀ ਨੀਚੇ, ਪੌੜੀ ਦੇ ਨੀਚੇ ਆਪਾਂ ਰੱਖਤੇ ਸੀ, ਤੇ ਉਹ ਹੀ ਸੁੱਕੇ ਰਹੇ ਆ, ਬਾਕੀ ਸਾਰੇ ਭਿੱਜ ਗਏ ਸੀ, ਕਿਉਂਕਿ ਬਾਰਿਸ਼ਾਂ ਵੀ ਬਹੁਤ ਜ਼ਿਆਦਾ ਹੋਈਆਂ ਇਸ ਇਸ ਵਾਰੀ, ਤੇ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਸੀ। ਬਸ ਹੁਣ ਕਿਤੇ ਜਾ ਸੁੱਖ ਦਾ ਸਾਹ ਆਇਆ ਏ। ਤੇ ਹੁਣ ਜੀ ਇਹ ਗੋਹੇ ਆ ਜਿਹੜੇ ਮੈਂ ਨਾ ਸਾਰੇ ਵਿੱਚੋਂ ਟਾਲ ਕੇ ਤੇ ਮੈਂ ਪਾ ਲਾਂਗੀ ਜੀ ਹੁਣ ਗੱਟਿਆਂ ਦੇ ਵਿੱਚ, ਤੇ ਬਾਕੀ ਦੇ ਆਪਾਂ ਫਿਰ ਤੋਂ ਖਿਲਾਰ ਦਿਆਂਗੇ ਜਿਹੜੇ ਗਿੱਲੇ ਆ। ਤੇ ਇਸ ਤੋਂ ਬਾਅਦ ਜੀ ਮੈਂ ਵੀਡੀਓ ਸ਼ੁਰੂ ਕੀਤੀ ਅਗਲੇ ਦਿਨ ਤੋਂ। ਅੱਜ ਦਿਨ ਹੈ ਜੀ ਵੀਰਵਾਰ ਦਾ। ਤੇ ਅਨਰੀਤ ਨੂੰ ਜੀ ਮੈਂ ਪੌਪਕੌਰਨ ਬਣਾਤੇ ਸੀ ਤੇ ਉਹਨੂੰ ਬਿਠਾਤਾ ਸੀ ਟੀ ਵੀ ਲਾ ਕੇ, ਤੇ ਫੇਰ ਹੀ ਮੇਰਾ ਕੰਮ ਹੁੰਦਾ ਏ, ਕਿਉਂਕਿ ਜਦੋਂ ਗੁਰਸੀਰਤ ਵਰੀ ਘਰੇ ਹੁੰਦੀਆਂ ਨੇ ਤੇ ਉਦੋਂ ਤਾਂ ਉਹ ਬਹੁਤ ਵਧੀਆ ਖੇਡ ਲੈਂਦੀ ਏ, ਤੇ ਜਦੋਂ ਸਕੂਲ ਚਲੀਆਂ ਜਾਂਦੀਆਂ ਨੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਏ ਮੈਨੂੰ। ਤੇ ਬਸ ਉਹਨੂੰ ਐਂ ਹੁੰਦਾ ਵੀ ਉਹ ਕਿਉਂ ਚਲੀਆਂ ਗਈਆਂ ਨੇ, ਮੈਂ ਉਹਨਾਂ ਨਾਲ ਖੇਡਣਾ ਏ। ਤੇ ਇਸ ਕਰਕੇ ਜੀ ਬਹੁਤ ਜ਼ਿਆਦਾ ਤੰਗ ਕਰਦੀ ਏ। ਤੇ ਹੁਣ ਉਹਦੇ ਪਾਪਾ ਨੂੰ ਮੈਂ ਭੇਜਿਆ ਸੀ, ਮੈਂ ਕਿਹਾ ਤੁਸੀਂ ਉਹਦੇ ਵਾਸਤੇ ਪੌਪਕੌਰਨ ਲੈ ਆਓ, ਬਾਕੀ ਉਹ ਮੱਕੀ ਲੈ ਆਏ ਫੁੱਲਿਆਂ ਵਾਲੀ, ਤੇ ਆਪਾਂ ਉਹਦੇ ਫਿਰ ਬਣਾ ਕੇ ਘਰੇ ਦਿੱਤੇ ਆ। ਤੇ ਹੁਣ ਵਧੀਆ ਟੀ ਵੀ ਨਾਲੇ ਦੇਖੀ ਜਾਂਦੀ ਏ, ਨਾਲੇ ਖਾਧੀ ਜਾਂਦੀ ਏ। ਤੇ ਹੁਣ ਮੈਂ ਸੋਚ ਰਹੀ ਸੀ ਕਿ ਫਟਾਫਟ ਮੈਂ ਕੰਮ ਕਰ ਲਾਂ, ਵੀ ਜਿੰਨੇ ਕੁ ਹੋ ਗਏ ਬਸ, ਕੋਈ ਪਤਾ ਨਹੀਂ ਉਹਦਾ ਕਿਹੜੇ ਵੇਲੇ ਫਿਰ ਰੋਣ ਲੱਗ ਜਾਵੇ।
ਅਤੇ ਛੋਟੇ ਬੱਚੇ ਹੋਣ ਤਾਂ ਜੀ ਬਹੁਤ ਔਖਾ ਹੁੰਦਾ ਹੈ ਕੰਮ ਕਾਰ ਕਰਨਾ, ਅਤੇ ਉੱਪਰੋਂ ਮੰਮੀ ਵੀ ਬਿਮਾਰ ਹੋਏ ਪਏ ਨੇ, ਨਹੀਂ ਤਾਂ ਉਹ ਕਿਤੇ ਆਂਢ ਗੁਆਂਢ ਦੇ ਘਰੇ ਲੈ ਜਾਂਦੇ ਨੇ ਅਤੇ ਫਿਰ ਖੁਸ਼ ਹੋ ਜਾਂਦੀ ਏ। ਅਤੇ ਅਤੇ ਮੰਮੀ ਹੁਣ ਕਈ ਦਿਨਾਂ ਤੋਂ ਬਿਮਾਰ ਨੇ ਅਤੇ ਸਾਨੂੰ ਨਾ ਬਹੁਤ ਔਖਾ ਹੋਇਆ ਪਿਆ ਏ ਅਤੇ ਟੈਨਸ਼ਨ ਵੀ ਬਹੁਤ ਜ਼ਿਆਦਾ ਹੋਈ ਪਈ ਏ, ਕਿਉਂਕਿ ਬਜ਼ੁਰਗਾਂ ਦਾ ਵੀ ਠੀਕ ਰਹਿਣਾ ਬਹੁਤ ਜ਼ਰੂਰੀ ਏ। ਘਰ ਦੇ ਵਿੱਚ ਬਜ਼ੁਰਗਾਂ ਦੀ ਬਹੁਤ ਲੋੜ ਹੁੰਦੀ ਏ ਅਤੇ ਕਦੇ ਕਦੇ ਤਾਂ ਬਹੁਤ ਟੈਨਸ਼ਨ ਜਿਹੀ ਹੋ ਜਾਂਦੀ ਏ ਵੀ ਪਤਾ ਨਹੀਂ ਵੀ ਮੰਮੀ ਨੂੰ ਕੁਛ ਜ਼ਿਆਦਾ ਨਾ ਹੋ ਜਾਵੇ, ਕਿਉਂਕਿ ਬਜ਼ੁਰਗਾਂ ਦਾ ਵੀ ਆਪਣੇ ਵਰਗਿਆਂ ਨੂੰ ਕੁਛ ਨਾ ਕੁਛ ਹੋਇਆ ਰਹਿੰਦਾ ਹੈ ਅਤੇ ਉਹ ਤਾਂ ਫਿਰ ਵੀ ਬਜ਼ੁਰਗ ਆ ਅਤੇ ਬਹੁਤ ਡਰ ਜਿਹਾ ਲੱਗਦਾ ਰਹਿੰਦਾ। ਅਤੇ ਬਾਕੀ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਠੀਕ ਕਰ ਦੇਣ।
ਚਲੋ ਜੀ, ਹੁਣ ਆਪਾਂ ਝਾੜੂ ਝੂੜੂ ਲਾ ਲਿਆ ਹੈ ਤੇ ਉਸ ਤੋਂ ਬਾਅਦ ਜੀ ਆਪਾਂ ਬਰਤਨ ਵੀ ਸਾਫ਼ ਕਰ ਲਏ ਰਸੋਈ 'ਚ। ਤੇ ਹੁਣ ਮੈਂ ਰੱਖਾਂ ਜੀ ਦੁੱਧ ਗਰਮ ਹੋਣ ਵਾਸਤੇ ਤੇ ਨਾਲ ਹੀ ਬਣਾਉਂਦੇ ਆ ਜੀ ਤੋਰੀਆਂ ਕੱਟਦੇ ਆ ਤੇ ਤੋਰੀਆਂ ਦੀ ਸਬਜ਼ੀ ਬਣਾਵਾਂਗੇ ਅੱਜ। ਤੇ ਵੈਸੇ ਤਾਂ ਰਾਤ ਵਾਲੀ ਸਬਜ਼ੀ ਵੀ ਪਈ ਏ, ਛੋਲਿਆਂ ਦੀ, ਆਲੂ ਛੋਲੇ ਬਣਾਏ ਸੀ, ਤੇ ਥੋੜ੍ਹੀ ਜਿਹੀ ਆਪਾਂ ਬਣਾ ਲੈਂਦੇ ਹਾਂ ਤੋਰੀਆਂ ਦੀ ਸਬਜ਼ੀ। ਤੇ ਇੱਧਰ ਜੀ ਆਪਾਂ ਸਾਗ ਲਿਆ ਏ ਅੱਜ, ਤੇ ਇਹ ਦੇਖੋ ਜੀ ਆਪਾਂ ਸਾਗ ਲਿਆ ਏ, ਵਿਕਣ ਆਇਆ ਸੀ। ਬਹੁਤ ਮਹਿੰਗਾ ਹੈ ਜੀ ਸਾਗ ਅਜੇ ਤਾਂ, ਹੁਣ ਸੌ ਰੁਪਏ ਦੇ ਚਾਰ ਗੁੱਟੀਆਂ ਦੇ ਰਹੇ ਸੀ ਤੇ ਆਪਾਂ ਅੱਸੀ ਰੁਪਏ 'ਚ ਲਈਆਂ ਤਿੰਨ ਗੁੱਟੀਆਂ, ਇੱਕ ਪਾਲਕ ਦੀ ਏ ਤੇ ਦੋ ਸਾਗ ਦੀਆਂ ਨੇ। ਹਾਂ ਵੀ ਸਬਜ਼ੀਆਂ 'ਚ ਖਾ ਖਾ ਕੇ ਨਾ ਮਨ ਜਿਹਾ ਅੱਕਿਆ ਪਿਆ ਸੀ ਤੇ ਆਪਾਂ ਸੋਚਿਆ ਵੀ ਅੱਜ ਸਾਗ ਬਣਾਉਂਦੇ ਆ। ਇੱਥੇ ਵੇਚਣ ਵਾਸਤੇ ਆਏ ਸੀ ਬਾਈ ਤੇ ਉਹਨਾਂ ਤੋਂ ਲਿਆ ਆਪਾਂ। ਤੇ ਹੁਣ ਜੀ ਮੈਂ ਕੱਟਦੀ ਹਾਂ ਤੋਰੀਆਂ ਤੇ ਨਾਲ ਹੀ ਜੀ ਦੁੱਧ ਗਰਮ ਕਰਦੇ ਪਏ ਆ। ਤੇ ਇੱਧਰ ਮੈਂ ਪਾਣੀ ਰੱਖਿਆ ਗਰਮ, ਆਪਾਂ ਇਹਦੇ ਨਾਲ ਧੋਵਾਂਗੇ ਚੀਕੂ ਤੇ ਰੋਟੀਆਂ ਵਾਲੀ ਛਾਬੀ।
ਚਲੋ ਜੀ, ਹੁਣ ਮੈਂ ਉਸ ਤੋਂ ਬਾਅਦ ਜੀ ਲੱਗ ਪਈ ਸੀ ਇੱਧਰ ਰਸੋਈ ਦੇ ਵਿੱਚ, ਅਤੇ ਮੈਂ ਚੀਕੂ ਅਤੇ ਇੱਕ ਖਾਰੀ ਆਪਾਂ ਧੋਣੀ ਸੀਗੀ ਰੋਟੀਆਂ ਵਾਲੀ, ਅਤੇ ਉਹਦੇ ਲਈ ਮੈਂ ਪਾਣੀ ਗਰਮ ਕਰਕੇ ਅਤੇ ਉਹ ਮੈਂ ਸਿੰਕ 'ਚ ਪਾ ਲਿਆ ਆ ਅਤੇ ਨਾਲ ਹੀ ਥੋੜ੍ਹਾ ਜਿਹਾ ਠੰਡਾ ਪਾਣੀ ਛੱਡਿਆ ਅਤੇ ਉਹਦੇ 'ਚ ਹੁਣ ਮੈਂ ਸਰਫ ਪਾ ਕੇ ਅਤੇ ਇਹਨਾਂ ਨੂੰ ਬੁਰਸ਼ ਦੇ ਨਾਲ ਧੋ ਕੇ ਅਤੇ ਆਪਾਂ ਜੀ ਸੁੱਕਣੇ ਪਾ ਦਿਆਂਗੇ, ਕਿਉਂਕਿ ਗਰਮ ਪਾਣੀ ਨਾਲ ਨਾ ਬਹੁਤ ਵਧੀਆ ਨਿੱਖਰ ਆਉਂਦੀਆਂ ਨੇ, ਘਿਓ ਘਿਓ ਲੱਗਿਆ ਹੁੰਦਾ ਇਹਨਾਂ ਨਾਲ ਥਿੰਦਾ ਅਤੇ ਉਹ ਸਾਰਾ ਲਹਿ ਜਾਂਦਾ ਹੈ ਫਿਰ। ਅਤੇ ਇੱਥੇ ਜੀ ਮੈਂ ਹੁਣ ਲੱਗ ਪਈ ਸੀ, ਸ਼ਾਮ ਦਾ ਟਾਈਮ ਸੀ, ਸ਼ਾਮ ਦਾ ਤਾਂ ਨਹੀਂ ਕਹਿ ਸਕਦੇ, ਯਾਨੀ ਕਿ ਦੋ ਕੁ ਵਜੇ ਦਾ ਹੈਗਾ ਸੀ ਟਾਈਮ। ਅਤੇ ਮੇਰੇ ਨਾਲ ਸਾਗ ਰਹਿ ਗਿਆ ਸੀ ਤੋੜਨ ਵਾਲਾ ਅਤੇ ਮੈਂ ਸੋਚਿਆ ਕਿ ਹੁਣ ਮੈਂ ਇੱਕ ਵਾਰੀ ਸਾਗ ਤੋੜ ਲਵਾਂ। ਅਤੇ ਅਨਰੀਤ ਨੇ ਤਾਂ ਸਵੇਰੇ ਸੌਂ ਲਿਆ ਸੀ ਥੋੜ੍ਹੀ ਦੇਰ, ਬਾਕੀ ਬਸ ਉਸ ਤੋਂ ਬਾਅਦ ਉੱਠ ਪਈ ਅਤੇ ਹੁਣ ਬਸ ਤਹਿਲਕਾ ਮਚਾਈ ਫਿਰਦੀ ਏ।
ਤੇ ਆਪਾਂ ਜੀ ਹੁਣ ਸਾਗ ਤੋੜ ਰਹੇ ਸੀ, ਸਾਰਾ ਖਰਾਬ ਨਿਕਲਿਆ, ਆਪਾਂ ਨੂੰ ਤਾਂ ਨਾ ਸਾਗ ਵਾਲੇ ਭਾਈ ਨੇ ਠੱਗ ਹੀ ਲਿਆ। ਤੇ ਇਹ ਦੇਖੋ, ਨਾਲ ਦਵਾਈ ਉੱਦਾਂ ਹੀ ਲੱਗੀ ਹੋਈ ਸੀ ਪੱਤਿਆਂ ਦੇ ਉੱਪਰ ਪਾਲਕ ਦੇ। ਤੇ ਵੇਟ ਵੀ ਨਹੀਂ ਕਰਦੇ ਵੀ ਚੱਲ ਦਵਾਈ ਸੁੱਟੀ ਹੈ ਤੇ ਕੋਈ ਇੱਕ ਅੱਧਾ ਦਿਨ ਨਾ ਤੋੜੀਏ, ਹੈ ਨਾ, ਵੀ ਅਗਲੇ ਦੀ ਵੀ ਸਿਹਤ ਦਾ ਹੁੰਦਾ ਹੈ ਉਹ। ਤੇ ਬਾਕੀ ਨਹੀਂ ਜੀ, ਕੋਈ ਵੀ ਨਹੀਂ ਐਵੇਂ ਸੋਚਦਾ। ਤੇ ਆਪਾਂ ਜੀ ਫਿਰ ਚੰਗੀ ਤਰ੍ਹਾਂ ਧੋ ਲਿਆ ਸੀ, ਛੇ ਸੱਤ ਵਾਰ ਮੈਂ ਧੋਇਆ ਪਾਲਕ ਨੂੰ ਵੀ, ਅੱਧੀ ਤਾਂ ਉਹ ਵਿੱਚ ਹੀ ਘੁਲ ਗਈ ਸੀ। ਤੇ ਉਸ ਤੋਂ ਬਾਅਦ ਜੀ ਮੈਂ ਫਿਰ ਲੱਗ ਪਈ ਸੀ, ਅੰਗੀਠੀ ਆਪਾਂ ਬਣਾਈ ਸੀ ਤੇ ਕਾਫੀ ਦਿਨਾਂ ਤੋਂ ਬਣੀ ਪਈ ਹੈ ਅੰਗੀਠੀ ਤਾਂ, ਤੇ ਬਾਕੀ ਇਹਦੀ ਥੋੜ੍ਹਾ ਜਿਹੀ ਮੁਰੰਮਤ ਕਰਨ ਵਾਲੀ ਰਹਿ ਗਈ ਸੀ। ਤੇ ਵੈਸੇ ਤਾਂ ਮੈਂ ਲਿੰਬਣੀ ਸੀ, ਇਹਦੀ ਲਪਾਈ ਕਰਨੀ ਸੀ ਹੋਰ, ਮਿੱਟੀ ਵਧੀਆ ਬਣਾ ਕੇ, ਤੂੜੀ ਛੰਡ ਕੇ ਤੇ ਉਹ ਵਾਲੀ ਮਿੱਟੀ ਬਣਾ ਕੇ ਤੇ ਮੈਂ ਇਹਨੂੰ ਲਿੰਬਣਾ ਸੀਗਾ ਦੁਬਾਰਾ। ਤੇ ਬਾਕੀ ਉਹ ਫਿਰ ਮੇਰਾ ਮੌਕਾ ਹੀ ਨਹੀਂ ਬਣਿਆ, ਕਿਉਂਕਿ ਬਹੁਤ ਸਾਰੇ ਕੰਮ ਬਣ ਜਾਂਦੇ ਨੇ ਘਰ ਦੇ ਵਿੱਚ। ਮੰਮੀ ਵੀ ਬਿਮਾਰ ਹੋਣ ਕਰਕੇ ਨਾ ਕੰਮ ਬਹੁਤ ਜ਼ਿਆਦਾ ਵਧੇ ਪਏ ਨੇ, ਕਿਉਂਕਿ ਅੱਗੇ ਉਹ ਅਨਰੀਤ ਨੂੰ ਸੰਭਾਲ ਲੈਂਦੇ ਸੀ ਤੇ ਵੀ ਇਹਨੂੰ ਚੱਲ ਲਾਲਚ ਲੂਲਚ ਲਾ ਲੈਂਦੇ ਸੀ, ਤੇ ਕਈ ਵਾਰੀ ਥੋੜ੍ਹੇ ਬਹੁਤੇ ਕੰਮ ਵੀ ਵੈਸੇ ਜਿੰਨਾ ਕੁ ਉਹਦੇ ਕੋਲ ਹੁੰਦਾ ਸੀ ਬੈਠੇ ਬੈਠੇ ਕਰ ਦਿੰਦੇ ਸੀ, ਜਿਵੇਂ ਸਬਜ਼ੀ ਕੱਟ ਦੇਣੀ ਜਾਂ ਕੱਪੜੇ ਤੈਅ ਕਰ ਦੇਣੇ, ਹੈ ਨਾ, ਵੀ ਬੈਠਵਾਂ ਕੰਮ। ਤੇ ਹੁਣ ਉਹ ਕਾਫੀ ਦਿਨਾਂ ਤੋਂ ਵੀ ਬਿਮਾਰ ਨੇ, ਤੇ ਇਸ ਕਰਕੇ ਜੀ ਕੰਮ ਜਿਹੜਾ ਕਾਫੀ ਮੇਰੇ ਸਿਰ 'ਤੇ ਜ਼ਿਆਦਾ ਆ ਗਿਆ ਏ। ਤੇ ਬੱਚਾ ਵੀ ਛੋਟਾ ਹੈ, ਤੁਹਾਨੂੰ ਪਤਾ ਹੀ ਹੈ, ਫਿਰ ਬਹੁਤ ਔਖਾ ਹੋ ਜਾਂਦਾ ਏ। ਤੇ ਇਸ ਕਰਕੇ ਜੀ ਮੇਰੀ ਅੰਗੀਠੀ ਜਿਹੜੀ ਉਹ ਲਿੰਬਣ ਵਾਲੀ ਰਹਿ ਗਈ, ਤੇ ਹੁਣ ਮੈਂ ਉਹਦੇ 'ਤੇ ਪੋਚਾ ਮਾਰਤਾ ਏ। ਤੇ ਮੰਮੀ ਕਹਿੰਦੇ ਪੋਚਾ ਮਾਰ ਲੈ ਇੱਕ ਵਾਰੀ ਤੇ ਫਿਰ ਇਹਦੇ 'ਤੇ ਅੱਗ ਬਾਲਿਓ, ਤੇ ਅੱਗ ਵੀ ਬਹੁਤ ਵਧੀਆ ਬਲੀ ਏ ਜੀ। ਤੇ ਇਹ ਅੰਗੀਠੀ ਜੀ ਮੇਰੇ ਹਸਬੈਂਡ ਨੇ ਬਣਾਈ ਆ, ਤੇ ਉੱਪਰ ਇਹਦੇ ਵਿੱਚ ਨਾ ਤਾਰਾਂ ਲਾ ਕੇ ਤੇ ਇਹ ਹੁਣ ਉੱਪਰ ਉੱਪਰ ਅੱਗ ਬਲਦੀ ਆ, ਤੇ ਜਿਹੜੀ ਇਹਦੀ ਸੋਇਆ ਹੈ ਉਹ ਨੀਚੇ ਡਿੱਗਦੀ ਰਵੇਗੀ। ਇਹਦੇ ਅੰਗੀਠੀ ਦੇ ਅੱਧ ਵਿਚਾਲੇ ਆਪਾਂ ਨਾ ਛਰੀਆ ਲਾਏ ਸੀਗੇ ਸਰੀਏ ਵਿੱਚ, ਤੇ ਬਹੁਤ ਵਧੀਆ ਬਣੀ ਆ ਜੀ। ਤੇ ਉਹਨਾਂ ਨੂੰ ਵੀ ਬਹੁਤ ਸ਼ੌਂਕ ਹੈ ਇਵੇਂ ਦੀਆਂ ਚੀਜ਼ਾਂ ਬਣਾਉਣ ਦਾ, ਤੇ ਆਪਣੇ ਆਪ ਹੀ ਲੱਗ ਪੈਂਦੇ ਆ। ਜਦੋਂ ਵੀ ਅਸੀਂ ਸ਼ੁਰੂ ਕਰੀਏ, ਕਹਿੰਦੇ ਮੈਂ ਤੁਹਾਨੂੰ ਇਸ ਤਰ੍ਹਾਂ ਬਣਾ ਕੇ ਦੇਣਾ, ਹੈ ਨਾ, ਤੇ ਉਹ ਵਧੀਆ ਬਣਾ ਵੀ ਬਹੁਤ ਵਧੀਆ ਲੈਂਦੇ ਆ। ਤੇ ਦੇਖੋ ਬਹੁਤ ਵਧੀਆ ਅੱਗ ਬਲ ਰਹੀ ਸੀ, ਤੇ ਮੈਂ ਨਾਲ ਹੀ ਤਾਵੜੀ ਰੱਖਤੀ ਸੀ ਉੱਪਰ, ਤੇ ਗਰਮ ਹੋ ਗਈ ਤਾਂ ਮੈਂ ਕਿਹਾ ਫਿਰ ਵਿੱਚ ਪਾਣੀ ਪਾ ਕੇ ਰੱਖਿਆ ਹੋਇਆ ਹੈ, ਤੇ ਉਹ ਪਾਣੀ ਜਦੋਂ ਖੌਲਣ ਲੱਗ ਜਾਵੇਗਾ ਤੇ ਆਪਾਂ ਸਾਗ ਕੱਟਿਆ ਹੋਇਆ ਪਾ ਦਿਆਂਗੇ ਵਿੱਚ। ਤੇ ਸਾਗ ਵੀ ਜੀ ਮੈਂ
ਚਲੋ ਜੀ, ਆਪਾਂ ਪਾਣੀ ਉੱਪਰ ਰੱਖਤਾ ਹੈ ਹਨਾ, ਥੋੜਾ ਜਿਹਾ ਘੱਟ ਸੀ, ਮੈਂ ਕਿਹਾ ਗਰਮ ਕਰਕੇ ਪਾਵਾਂਗੇ। ਤੇ ਅੰਗੀਠੀ ਦੇ ਵਿੱਚ ਅੱਗ ਵੀ ਬਹੁਤ ਵਧੀਆ ਬਲੀ ਹੈ ਜੀ। ਆਪਾਂ ਫਸਟ ਟਾਈਮ ਇਹਦੇ ਤੇ ਸਾਗ ਹੀ ਧਰਿਆ ਹੈ।
ਤੇ ਪੱਠੇ ਬੀਜ ਕੇ ਆਏ ਨੇ ਗੁਰਜੋਤ ਦੇ ਡੈਡੀ। ਤੇ ਰੋਕ ਦਿੰਦੇ ਆ ਟਰੈਕਟਰ ਨੂੰ। ਤੇ ਆਪਣੇ ਕੋਲ ਜੀ ਜਗ੍ਹਾ ਦੀ ਬਹੁਤ ਕਮੀ ਹੋ ਚੁੱਕੀ ਹੈ ਹੁਣ, ਸੰਦ ਬਹੁਤ ਵੱਧ ਗਏ ਨੇ। ਤੇ ਇੱਧਰ ਸਾਡਾ ਇੱਕ ਦੋਧੀ ਹੈਗਾ ਏ, ਉਹ ਵੀ ਮੋਟਰਸਾਈਕਲ ਇੱਥੇ ਰੋਕ ਜਾਂਦੇ ਨੇ। ਬਹੁਤ ਜਗ੍ਹਾ ਘੱਟ ਹੋਈ ਪਈ ਏ। ਗੁਰਜੋਤ ਆ ਕੇ ਬੈਠ ਗਈ।
ਤੇ ਚਲੋ ਜੀ, ਹੁਣ ਇੱਥੇ ਆਪਣਾ ਸਾਗ ਬਣ ਗਿਆ ਸੀ ਤੇ ਹੁਣ ਮੈਂ ਇਹਨੂੰ ਘੋਟਣਾ ਸੀਗਾ ਤੇ ਘੋਟਣ ਵਾਸਤੇ ਮੈਂ ਨਾ ਇਹਨੂੰ ਨੀਚੇ ਉਤਾਰ ਲਿਆ ਏ। ਤੇ ਅੰਗੀਠੀ ਥੋੜ੍ਹੀ ਜਿਹੀ ਉੱਚੀ ਬਾਹਲੀ ਏ ਤੇ ਇਸ ਕਰਕੇ ਉੱਪਰ ਘੋਟਣਾ ਫਿਰ ਔਖਾ ਸੀਗਾ, ਨਾਲੇ ਫਿਰ ਨਾ ਟੁੱਟ ਵੀ ਜਿਵੇਂ ਟੁੱਟਣ ਦਾ ਵੀ ਡਰ ਰਹਿੰਦਾ ਹੈ ਨਾ ਅੰਗੀਠੀ ਦਾ। ਤੇ ਇਸ ਕਰਕੇ ਆਪਾਂ ਨਾ ਨੀਚੇ ਇਹਦੇ ਚਮਟੇ ਦੇ ਉੱਪਰ ਰੱਖ ਕੇ ਤਾਵੜੀ ਨੂੰ ਤੇ ਹੁਣ ਆਪਾਂ ਇਹਨੂੰ ਘੋਟ ਲਾਂਗੇ। ਤੇ ਨਾਲ ਹੀ ਜੀ ਮੈਂ ਆਟਾ ਘੋਲ ਕੇ ਲੈ ਆਈ ਸੀ ਤੇ ਪਹਿਲਾਂ ਮੈਂ ਘੋਟ ਲਾਂਗੀ ਸਾਗ ਨੂੰ, ਤੇ ਜਦੋਂ ਅੱਧਾ ਕੁ ਘੋਟਿਆ ਜਾਵੇਗਾ ਤੇ ਫਿਰ ਮੈਂ ਆਟਾ ਪਾਵਾਂਗੀ। ਤੇ ਆਟਾ ਜੀ ਘੋਲ ਕੇ ਪਾਉਣਾ ਚਾਹੀਦਾ। ਕਈ ਭੈਣਾਂ ਨਾ ਮੈਂ ਦੇਖਿਆ ਸੁੱਕਾ ਤੋੜ ਦਿੰਦੀਆਂ ਨੇ ਵਿੱਚ, ਤੇ ਇੱਕ ਤਾਂ ਉਹ ਫਿਰ ਜਿਹੜੀ ਵਿੱਚ ਗੰਢਾਂ ਬਣ ਜਾਂਦੀਆਂ ਨੇ ਤੇ ਉਹ ਜਦੋਂ ਮੂੰਹ ਦੇ ਵਿੱਚ ਗੰਢ ਆ ਜਾਵੇ ਨਾ ਰੋਟੀ ਖਾਣ ਲੱਗਿਆਂ ਤੇ ਉਹ ਸਹੀ ਨਹੀਂ ਲੱਗਦੀ ਆਟੇ ਦੀ। ਤੇ ਇਸ ਕਰਕੇ ਜੀ ਆਟੇ ਨੂੰ ਪਹਿਲਾਂ ਪਾਣੀ ਦੇ ਵਿੱਚ ਘੋਲ ਕੇ ਤੇ ਫਿਰ ਹੀ ਪਾਉਣਾ ਚਾਹੀਦਾ ਏ। ਇਹਦੇ ਨਾਲ ਆ ਵੀ ਸਵਾਦ ਵੀ ਬਹੁਤ ਵਧੀਆ ਬਣ ਜਾਂਦਾ ਹੈ ਸਾਗ ਦਾ ਤੇ ਸੰਘਣਾ ਵੀ ਵਧੀਆ ਹੋ ਜਾਂਦਾ ਏ। ਤੇ ਇੱਥੇ ਜੀ ਹੁਣ ਮੈਂ ਘੋਟ ਕੇ ਸਾਗ ਨੂੰ ਤੇ ਫਿਰ ਤੋਂ ਉੱਪਰ ਰੱਖਤਾ ਸੀ ਅੰਗੀਠੀ ਦੇ। ਤੇ ਹੁਣ ਜੀ ਸਾਗ ਆਪਣਾ ਬਣ ਕੇ ਹੋ ਗਿਆ ਸੀ ਤਿਆਰ ਤੇ ਬਹੁਤ ਵਧੀਆ ਬਣਿਆ ਹੈ ਜੀ। ਤੇ ਆਪਾਂ ਜੀ ਅੱਜ ਦੀ ਵੀਡੀਓ ਦਾ ਇੱਥੇ ਹੀ ਕਰ ਦਿਆਂਗੇ ਐਂਡ, ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਤੇ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।